ਸੁਜਾਨ ਰਾਇ ਵਰਗਾ ਐਡਾ ਸਿਆਣਾ ਵਿਦਵਾਨ ਹਕੀਮ ਵੈਦ ਸੁਜਾਨ ਰਾਇ ਗੁਰੂ ਗੋਬਿੰਦ ਸਿੰਘ ਜੀ ਕੋਲ ਹੁੰਦਾ ਬਿਰਾਹ ਬੈਰਾਗ ਚ ਗੁਰੂ ਸਾਹਿਬ ਕਹਿੰਦੇ ਚਲਾ ਜਾ ਮਨੁੱਖਤਾ ਦੀ ਸੇਵਾ ਕਰ ਉੱਥੇ ਗੁਰੂ ਬੈਠਾ ਹੈ ਕੀ ਲੈਣਾ ਹੈ ਅਨੰਦਪੁਰ ਸਾਹਿਬ ਚਲਾ ਜਾ ਤਿੰਨ ਵਾਰੀ ਕਿਆ ਦੌੜ ਗਿਆ ਤੇ ਮੈਂ ਯਾਦਾ ਡਿਟੇਲ ਚ ਨਹੀਂ ਉਹ ਆਇਆ ਹੀ ਨਹੀਂ ਕਈ ਮਹੀਨੇ ਬਸ ਇੱਕੋ ਆਵਾਜ਼ ਗੂੰਜਦੀ ਸੀ ਚਲਾ ਜਾ ਮਨੁੱਖਤਾ ਦੀ ਸੇਵਾ ਕਰ ਗੁਰੂ ਉੱਥੇ ਬਿਠਾ ਹੈ ਇੱਕ ਸੇਵਕ ਗੁਰ ਪਾਸ ਇੱਕ ਗੁਰ ਕਰ ਜਾਂ ਤੂੰ ਬਸੇ ਉਹ ਕੁਰਬਾਨ ਜਾਓ ਜਿਹੜਾ ਸਾਰੀ ਜ਼ਿੰਦਗੀ ਡਾਂਗਾ ਚਲਾਉਂਦਾ ਰਿਆ ਸ਼ਸਤਰ ਸਿਰੇ ਦੇ ਚਲਾਏ ਭਾਈ ਬਿਦੀ ਚੰਦ ਉਹਨਾਂ ਨੂੰ ਕਹਿੰਦੇ ਤੁਸੀਂ ਪ੍ਰਚਾਰ ਕਰਨ ਜਾਓ ਤੇ ਭਾਈ ਗੁਰਦਾਸ ਨੂੰ ਕਹਿੰਦੇ ਤੂੰ ਘੋੜੇ ਖਰੀਦ ਕੇ ਲਿਆ ਜਿਹੜੇ ਸਾਰੀ ਜ਼ਿੰਦਗੀ ਕਥਾ ਕਰਦੇ ਰਹੇ ਉਹ ਘੋੜੇ ਖਰੀਦਨ ਤੋਰ ਦਿੱਤੇ ਇਹ ਗੁਰੂ ਦੀ ਖੇਡ ਮਹਾਰਾਜ ਨੇ ਕਿਹਾ ਚਲਾ ਜਾ ਜਾ ਸੇਵਾ ਕਰਨ ਲੱਗ ਪਿਆ ਪਾਣੀ ਪਿਆਣ ਲੱਗ ਪਿਆ ਪਰ ਜਿਉਂ-ਜਿਉਂ ਦੂਰੀ ਸੀ ਅੰਦਰੋਂ ਨੇੜਤਾ ਸੀ ਰੋਜ਼ ਗੁਰੂ ਗੋਬਿੰਦ ਸਿੰਘ ਜੀ ਨੂੰ ਜਦੋਂ ਲੋਕਾਂ ਨੂੰ ਦਵਾਈ ਦੇਣੀ ਨਾ ਜੀ ਉਹਨੇ ਕਹਿਣਾ ਦਵਾਈ ਮੂੰਹ ਚ ਪਾ ਕੇ ਇੱਕ ਵਾਰੀ ਬੋਲੀ ਧੰਨ ਗੁਰੂ ਕਲਗੀ ਵਾਲਾ ਧੰਨ ਗੁਰੂ ਕਲਗੀ ਵਾਲਾ ਸਮਾ ਆਇਆ ਜਿਸ ਇਲਾਕੇ ਚ ਉਹ ਸੀ ਗੁਰੂ ਗੋਬਿੰਦ ਸਿੰਘ ਗਏ ਐਨ ਮੌਕੇ ਤੇ ਮਨ ਚਾਇ ਹੈ ਜੀ ਦਰਸ਼ਨ ਕਰਾਂਗੇ ਮੈਂ ਸਿਰਫ ਦਇਆ ਦੀ ਵਿਆਖਿਆ ਕਰ ਰਿਹਾ ਹਾਂ ਇੱਕ ਪਾਸੇ ਗੁਰੂ ਜੀ ਆ ਰਹੇ ਨੇ ਦੂਜੇ ਪਾਸੇ ਉਸੇ ਵਕਤ ਇੱਕ ਮਾਈ ਆ ਗਈ ਉਹਨੇ ਕਿਹਾ ਵੇ ਸੁਜਾਨ ਰਾਏ ਮੇਰੀ ਨੂੰ ਨੂੰ ਸੂਲ ਉਠਿਆਈ ਚੱਲ ਮੇਰੇ ਨਾਲ ਉਹ ਮਰ ਚਲੀਏ ਬੱਚੇ ਨੂੰ ਦੁੱਧ ਨਹੀਂ ਪਿਆ ਸਕਦੀ ਗੁਰੂਵਾਲ ਪਾਸੇ ਜਾ ਕੇ ਉਧਰ ਮਨ ਚੋਂ ਆਵਾਜ਼ ਨਹੀਂ ਹੋਏ ਤੂੰ ਹੁਕਮ ਮੰਨ ਹੁਕਮ ਮੰਨਣ ਵਾਲਿਆਂ ਤੇ ਗੁਰੂ ਖੁਸ਼ ਹੁੰਦਾ ਸਮਾਨ ਚੁੱਕ ਕੇ ਚਲੇ ਗਏ ਉਸ ਬੀਬੀ ਨੂੰ ਦਵਾਈ ਦਿੱਤੀ ਦਵੈਦ ਸੁਜਾਨ ਰਾਏ ਦੇ ਠੀਕ ਹੋ ਗਈ ਜਦੋਂ ਵਾਪਸ ਆਏ ਅੰਦਰ ਸੰਤੁਸ਼ਟ ਸੀ ਵੀਵੇਂ ਬਚਨ ਮੰਨ ਕੇ ਆਇਆ ਵਾਪਸ ਆਇਆ ਤੇ ਜਿੱਥੇ ਉਹਨਾਂ ਦਾ ਡੇਰਾ ਸੀ ਜੀ ਉੱਥੇ ਏਨੀ ਭੀੜ ਬੱਚੇ ਬਜ਼ੁਰਗ ਸਾਰੇ ਮਨ ਚਾਹ ਪਤਾ ਨਹੀਂ ਕਿਹੜਾ ਕੋਈ ਬਿਮਾਰ ਰੋਗੀ ਹੈ ਭੀੜ ਨੂੰ چیر ਕੇ ਅੰਦਰ ਗਏ ਤੇ ਮੇਰਾ ਕਲਗੀ ਵਾਲਾ ਉਹਦੇ ਅਸਨ ਉੱਤੇ ਬੈਠਾ ਹੋਇਆ ਸੀ ਕਹਿਣ ਲੱਗੇ ਸੁਜਾਨ ਰਾਏ ਤੈਨੂੰ ਲੈਣ ਆਇਆ ਬਹੁਤ ਦਿਨ ਹੋ ਗਏ ਤੈਨੂੰ ਲੈਣ ਆਇਆ ਰਹਿਦਾ ਤੇ ਮੇਰੇ ਸੀਨੇ 'ਚ ਚੱਲ ਪੁੱਤਰ ਤੈਨੂੰ ਅਮਰਤ ਦੀ ਦਾਤ ਦੇ ਕੇ ਸੁਜਾਨ ਸਿੰਘ ਬਣਾਣਾ ਮੈਂ ਫਿਰ ਬੇਨਤੀ ਕਰਾਂ ਇਤੋਂ ਵੱਡਾ ਕੀ ਹੁੰਦਾ ਹੁਣ ਤਾਂ ਆਪਾਂ ਤਾਂ ਵੈਰ ਸਾਨੂੰ ਸੱਚੇ ਮੁੱਚੀ ਅਸੀਂ ਵੈਰ ਦੀ ਵੈਰ ਵੀ ਕਿਹਦੇ ਪਾਸੇ ਲੈ ਗਏ ਇੱਕੋ ਹੀ ਥਾਂ ਖੈ ਮੈਂ ਕਿਹਾ ਗੁਰੂ ਜੀ ਇਤਿਹਾਸ ਤੇ ਸਿਧਾਂਤ ਸਿਰਜ ਕੇ ਗਏ ਆ ਇੱਕੋ ਹੀ ਥਾਂ ਖੈ ਇੱਕ ਪਾਸੇ ਬੰਦੂਕਾਂ ਗੋਲੀਆਂ ਚੱਲਦੀਆਂ ਨੇ ਦੂਜੇ ਪਾਸੇ ਡਿੱਗਿਆਂ ਦੇ ਮੂੰਹ ਚ ਪਾਣੀ ਪੈ ਰਿਆ ਮੈਂ ਤੁਹਾਨੂੰ ਤਾਂ ਬੇਨਤੀ ਕੀਤੀ ਮਿਲੇਗਾ ਇਹੋ ਜਿਹਾ ਮਤ ਉਹਨ ਕਾਲੀ ਬੈਠੇ ਗੁਰਮਖ ਕਹਿ ਰਹੇ ਸਨ ਵੀ ਫਲਾਣੇ ਪੈਗੰਬਰ ਨੇ ਮਾਨਵਤਾ ਵਾਸਤੇ ਇਹ ਕੀਤਾ ਹਾਂਜੀ ਕਹਿੰਦੇ ਆ ਉਹ ਸਿੱਖਾਂ ਦੀ ਤੁਸੀਂ ਗੁਰੂ ਸਹਿਬਾਨਾਂ ਦੀ ਸੂਚੀ ਪੜ੍ਹ ਕੇ ਦੇਖੋ ਸਿੱਖਾਂ ਦੀ ਇਹਨਾਂ ਨੇ ਕੀਤਾ ਹੀ ਸਭ ਕੁਝ ਮਾਨਵਤਾ ਵਾਸਤੇ ਇਹ ਕਹਿ ਦੇਣਾ ਜਗਤ ਜਲੰਦਾ ਇਹ ਥੋੜਾ ਕਹਿੰਦਾ ਸਿੱਖ ਰੱਖ ਲੈ ਬਾਕੀ ਸਾਰੇ ਮਰ ਜਾਣ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ ਇਹ ਦਇਆ ਹੈ ਜਿੱਤ ਦੁਆਰਾ ਉਬਰਤ ਤੇ ਤੈ ਲੈ ਗੋ ਉਬਾਰ ਇਹ ਦਇਆ ਹੈ ਨਾਨਕ ਨਾਮ ਚੜ ਦੀ ਕਲਾ ਤੇਰੇ ਭਾਣੇ ਸਰਬਤ ਦਾ ਪਾਲਾ ਧੀਰ ਚੱਲਦੇ ਗੋਲੀਆਂ ਚੱਲਦੀਆਂ ਭਾਈ ਜੀ ਮਸ਼ਕ ਪਕੜੀ ਚਿੱਟਾ ਝੰਡਾ ਬੰਨਿਆ ਉੰਜ ਵੈਸੇ ਪੱਟ ਕਹਿੰਦੇ ਨੇ ਚਿੱਟਾ ਨਿਸ਼ਾਨ ਸਹਿਬ ਗੁਰੂ ਅਮਰਦਾਸ ਦੇ ਵੇਲੇ ਇਹ ਗੋਇੰਦਵਾਲ ਲੱਗਾ ਹੁੰਦਾ ਸੀ ਚਿੱਟਾ ਉਥੇ ਉਹਨਾਂ ਜੀ ਪਾਣੀ ਪਿਆਣ ਪੇਸ਼ੀ ਲੱਗੀ ਵੀ ਕਈ ਕਨਿਆ ਜੀ ਦੁਸ਼ਮਣਾਂ ਨੂੰ ਪਾਣੀ ਪਿਆਂਦੇ ਆ ਮੈਂ ਇੱਕ ਵਾਰੀ ਕਿਹਾ ਸਦਬੀਰ ਸਿੰਘ ਨੇ ਆਪਣੇ ਕੋਲ ਪ੍ਰਿੰਸੀਪਲ ਸੇ ਗੱਲ ਕਹਿੰਦੇ ਸਨ ਉਹ ਜਦੋਂ ਮਹਾਰਾਜ ਨੇ ਕਿਹਾ ਵੀ ਇਹ ਦੁਸ਼ਮਣ ਮਾਰਦੇ ਨੇ ਤੂੰ ਦੁਸ਼ਮਣ ਪਾਣੀ ਪਿਆਨਾ ਹੈ ਕਹਿ ਲੱਗਾ ਸਤਿਗੁਰੂ ਇਹ ਜਦੋਂ ਦੁਸ਼ਮਣ ਮਰ ਲੱਗਦਾ ਹੈ ਨਾ ਉਹਦੇ ਮੂੰਹ ਚ ਪਾਣੀ ਪਿਆਨਾ ਤੇ ਦੁਸ਼ਮਣੀ ਮਰ ਜਾਂਦੀ ਇਹ ਦੁਸ਼ਮਣ ਮਾਰਦੇ ਨੇ ਮੈਂ ਦੁਸ਼ਮਣੀ ਮਾਰ ਰਿਹਾ ਨਾਲੇ ਮੈਂ ਕਿਸੇ ਨੂੰ ਪਾਣੀ ਨਹੀਂ ਪਿਆਂਦਾ ਆਪੀ ਤਾਂ ਦ੍ਰਿਸ਼ਟੀ ਦਿੱਤੀ ਜੇ ਜਾ ਜਾ ਪੇਖੂ ਤੈ ਹਜ਼ੂਰ ਤੁਸੀਂ ਕਥਾ ਕੀਤੀ ਉਸ ਦਿਨ ਦੀ ਦਿਸਦਾ ਪਿਆ ਮੈਂ ਤਾਂ ਹੱਥ ਲਾ ਕੇ ਤੁਹਾਨੂੰ ਪਾਣੀ ਪਿਆਨਾ ਹਜ਼ੂਰ ਨੇ ਫਿਰ ਉੱਥੇ ਕਿਹਾ ਇਹ ਲਿਖਿਆ ਬੜਾ ਸੋਹਣਾ ਤੈਨੂੰ ਪਿਆ ਪਿਲਾਵਾ ਪਾਣੀ ਸਿਰ ਮੇਰੇ ਦੇ ਸਾਈ ਤੁਰਕ ਅਤੁਰਕ ਨਾ ਮੈਨੂੰ ਦਿਸਦਾ ਤੂੰ ਸਭ ਨਹੀਂ ਦਿਸ ਆਈ ਭਾਈ ਵੀਰ ਸਿੰਘ ਹੱਸੇ ਤੇ ਗੱਲ ਆਇਆ ਪਿਆਰਾ ਡੱਬੀ ਖਤ ਬੜਾਈ ਪਾਣੀ ਨਾਲ ਮਲਮ ਵੀ ਰੱਖੀ ਲੋੜ ਪਈ ਤੇ ਲਾਈ ਆਖੇ ਦਇਆ